ਬਾਈ ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਬਰਸਾਤ, ਹਰਿਆਲੀ ਰਾਜਸਥਾਨ ਦੇ ਟਿੱਬਿਆਂ ਦੇ ਵਿੱਚ, ਜਿੱਥੇ ਕਦੇ ਏਕੜ ਰੇਤਾ ਹੀ ਰੇਤਾ ਹੁੰਦਾ ਸੀ, ਅੱਜ ਦੇ ਟਾਈਮ ਦੇ ਵਿੱਚ ਦੇਖੋ ਉਰੇ ਹਰੇਵਾਈ ਤੇ ਦਰਖਤ। ਇਹ ਲੋਕਾਂ ਨੇ ਬਾਈ ਕੁਦਰਤ ਦੇ ਨਾਲ ਛੇੜਛਾੜ ਨਹੀਂ ਕੀਤੀ। ਜਿਵੇਂ ਆਪਣੇ ਪੰਜਾਬ ਦੇ ਵਿੱਚ ਤਾਂ ਉਹ ਪੁੱਛੋ ਨਾ ਕੁਛ, ਤੇ ਉਹਨਾਂ ਨੇ ਕੁਦਰਤ ਤੋਂ ਉਲਟ ਚੱਲਦੇ ਨੇ। ਆਹ ਦੇਖੋ, ਇਹ ਕੁਦਰਤ ਦੇ ਲੋਕ ਬਹੁਤ ਨੇੜੇ ਨੇ, ਪਰ ਕੁਦਰਤ ਵੀ ਇਹਨਾਂ ਦੇ ਪੂਰੀ ਮੇਹਰਬਾਨ ਹੈ। ਦੇਖੋ ਹਰਿਆਲੀ, ਕਹਿ ਦੂ ਕੋਈ ਇਹ ਰਾਜਸਥਾਨ ਦਾ ਏਰੀਆ? ਕਿਵੇਂ ਦੇਖੋ ਬਾਜਰਾ ਖੜਾ ਹੈ, ਠੀਕ ਹੈ, ਮੂੰਗੀ ਦਾਲ ਖੜੀ ਹੈ, ਦਰਖਤ ਬੂਟੇ। ਬਾਕੀ ਬਾਈ ਜੀ ਬਰਸਾਤ ਬਹੁਤ ਹੈ, ਮੀਂਹ ਇੰਨਾ ਹੈ ਵੀ ਚਾਹੇ ਤੁਸੀਂ ਇਸ ਟਾਈਮ ਪੂਰੇ ਤੁਸੀਂ ਜੀਰੀ ਵੀ ਲਾ ਲਓ, ਠੀਕ ਹੈ। ਤੇ ਆਪਣੇ ਲੋਕਾਂ ਨੇ ਤਾਂ ਬਾਈ ਕੱਢ ਕੇ ਧਰਤੀ ਦੇ ਵਿੱਚੋਂ ਥੱਲਿਓਂ ਪਾਣੀ, ਤੇ ਨਾ ਕੋਈ ਬੂਟਾ ਦਰਖਤ ਰਹਿਣ ਦਿੱਤਾ, ਨਾ ਕੋਈ ਹੋਰ, ਨਾ ਲੈਣਾ ਨਾ ਦੇਣਾ। ਤੇ ਆਹ ਦੇਖੋ ਕਿੰਨੇ ਦਰਖਤ ਤੇ ਦਰਖਤ ਖੜੇ ਨੇ। ਦੇਖੋ ਪੰਜਾਬ ਦਾ ਵੀਰੇ ਪਾਣੀ ਥੱਲੇ ਚਲੇ ਗਿਆ ਤੇ ਰਾਜਸਥਾਨ ਦਾ ਪਾਣੀ ਦਾ ਲੈਵਲ ਬਹੁਤ ਉੱਪਰ ਆ ਗਿਆ, ਵਾਟਰ ਲੈਵਲ ਦੇਖੋ, ਵਾਟਰ ਲੈਵਲ ਉੱਪਰ ਹੈ। ਉਰੇ ਦੀ ਗੌਰਮੈਂਟ ਬਾਈ ਮਨਜ਼ੂਰੀ ਨਹੀਂ ਦਿੰਦੀ ਹੈ ਕਿ ਬੋਰ ਕਰਨ ਦੀ ਵੀ ਤੁਸੀਂ ਧਰਤੀ ਦੇ ਵਿੱਚੋਂ ਪਾਣੀ ਕੱਢੋ, ਠੀਕ ਹੈ। ਤੇ ਗੌਰਮੈਂਟ ਕਹਿੰਦੀ ਹੈ ਵੀ ਤੁਸੀਂ ਕੁਦਰਤੀ ਜਿਹੜਾ ਬਰਸਾਤ ਦਾ ਪਾਣੀ ਹੈ ਇਹ ਵਰਤੋ ਜਾਂ ਨਹਿਰੀ ਪਾਣੀ ਉਹ ਵਰਤੋ। ਬਹੁਤ ਜ਼ਿਆਦਾ ਘੱਟ ਪਾਣੀ ਥੱਲਿਓਂ ਧਰਤੀ ਤੇ ਕੱਢਣ ਦਿੰਦੇ ਨੇ ਇਹ। ਤੇ ਧੰਨਵਾਦ ਜੀ।